ਰੈਡੀ। ਜਦੋਂ ਇਸ ਵਾਰ ਪੇਕੇ ਗਈ ਤਾਂ ਪਹਿਲਾਂ ਤਾਂ ਅੰਦਰੋ-ਅੰਦਰੀ ਡਰੇ ਕਿ ਭਾਬੀ ਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਮੈਂ ਕੀ ਦਿੱਤਾ, ਵੱਡੀਆਂ ਭੈਣਾਂ ਦੀਆਂ ਟੂਮਾਂ ਅੱਗੇ ਮੇਰੇ ਦਿੱਤੇ ਸੂਟਾਂ ਦਾ ਭੇਦ ਵੀ ਖੁੱਲ੍ਹ ਗਿਆ ਹੋਣਾ, ਮੈਨੂੰ ਕੀ ਸਮਝਣਾ ਉਸ ਨੇ, ਨਾਲੇ ਅੱਜ-ਕੱਲ੍ਹ ਦੀਆਂ ਕੁੜੀਆਂ ਤਾਂ ਲਾਹੁਣ-ਪਾਉਣ ਦੀਆਂ ਵਧੇਰੇ ਹੀ ਸ਼ੌਕੀਨ ਹੁੰਦੀਆਂ ਨੇ। ਸਹੁਰਿਓਂ ਵੀ ਔਖੀ ਅਤੇ ਹੁਣ ਪੇਕੇ ਵੀ ਪਿੱਠ ਲੱਗ ਗਈ। ਚਲੋ ਕੋਈ ਨਾ, ਆਪਦੇ ਜਵਾਕਾਂ ਪਿੱਛੇ ਬਥੇਰਾ ਕੁਝ ਸਹਿਣਾ ਪੈਂਦਾ ਡੰਡੀ। ਇਹ ਗੱਲਾਂ ਸੁਰਜੀਤ ਦਾ ਦਿਲ ਬੰਨ੍ਹੀ ਰੱਖਦੀਆਂ ਡੰਡੀ। ਭਾਬੀ ਨਾਲ ਰੱਜ ਕੇ ਕੰਮ ਕਰਵਾਉਂਦੀ, ਮੈਂ ਬਣਾਉਣੀ ਹਾਂ ਤੱਤੀਆਂ-ਤੱਤੀਆਂ, ਤੂੰ ਖਾ ਲੈ, ਰੋਜ਼ ਤੂੰ ਹੀ ਪਕਾਉਣੀ ਏ, ਕਦੇ ਨਨਾਣਾਂ ਦੇ ਹੱਥਾਂ ਦੀਆਂ ਵੀ ਖਾ ਲਿਆ ਕਰ, ਬੇਬੇ ਤੋਂ ਹੁਣ ਕਿੱਥੇ ਪੱਕਦੀਆਂ ਨੇ ਡੰਡੀ। ਜਦੋਂ ਵੀ ਪੇਕੇ ਜਾਂਦੀ ਕਿੰਨੇ ਹੀ ਕੰਮ ਸੁਆਰ ਆਉਂਦੀ ਸੀ ਡੰਡੀ। ਜਦੋਂ ਕਦੇ ਤਿੰਨੇ ਭੈਣਾਂ ਇਕੱਠੀਆਂ ਹੋ ਜਾਂਦੀਆਂ ਤਾਂ ਦੂਜੀਆਂ ਦੋਵੇਂ ਇਹ ਸਮਝਦੀਆਂ ਕਿ ਪੇਕੇ ਆਈਆਂ ਨੇ ਅਤੇ ਭਾਬੀ ਬਣਾ ਕੇ ਖਵਾਊ ਡੰਡੀ। ਪਰ ਸੁਰਜੀਤ ਕੌਰ ਤਾਂ ਨਾਲ-ਨਾਲ ਲੱਗੀ ਰਹਿੰਦੀ ਸੀ ਡੰਡੀ। ਬੋਝ ਨਹੀਂ ਬਣਦੀ ਸੀ ਪੇਕਿਆਂ ਉੱਤੇ ਡੰਡੀ। ਭਾਬੀ ਵੀ ਹਰ ਦੁੱਖ-ਸੁੱਖ ਉਸ ਨਾਲ ਸਾਂਝਾ ਕਰ ਲੈਂਦੀ ਸੀ ਡੰਡੀ। ਬੇਬੇ-ਬਾਪੂ ਦੀਆਂ ਕਈ ਗੱਲਾਂ ਸੁਰਜੀਤ ਨੂੰ ਦੱਸ ਕੇ ਆਪਣਾ ਦਿਲ ਹੌਲਾ ਕਰ ਲੈਂਦੀ ਡੰਡੀ। ਦੋਵੇਂ ਨਨਾਣ-ਭਰਜਾਈ ਭੈਣਾਂ ਵਾਂਗ ਗੱਲਾਂ-ਬਾਤਾਂ ਕਰਦੀਆਂ ਸਨ ਡੰਡੀ। ਵੱਡੀਆਂ ਭੈਣਾਂ ਜਿੱਥੇ ਆਪਣੀ ਅਮੀਰੀ ਅਤੇ ਨਨਾਣਾਂ ਦੇ ਰਿਸ਼ਤੇ ਦੀ ਮਗਰੂਰੀ ਰੱਖਦੀਆਂ ਰੈਡੀ, ਉੱਥੇ ਸੁਰਜੀਤ ਕੌਰ ਦਿਲੋਂ ਕਰਦੀ ਸੀ ਡੰਡੀ। ਆਖ਼ਰ ਸਹੀ ਭਾਵਨਾਵਾਂ ਦੀ ਕਦਰ ਤਾਂ ਪੈਂਦੀ ਹੀ ਹੈ ਡੰਡੀ। ਭਾਬੀ ਹਰ ਵੇਲੇ ਸੁਰਜੀਤ ਨੂੰ ਉਡੀਕਦੀ ਰਹਿੰਦੀ ਸੀ ਡੰਡੀ। ਪਤਾ ਨਹੀਂ ਇਸ ਨੇ ਕੀ ਸਿਰ ਧੂੜਿਆ ਭਾਬੀ ਦੇ ਡੰਡੀ। ਵੱਡੀਆਂ ਭੈਣਾਂ ਦੇ ਬੋਲਾਂ ਵਿੱਚ ਤਿੱਖਾ ਮਿਹਣਾ ਹੁੰਦਾ ਡੰਡੀ।
ਸਮੇਂ ਦੀ ਕਿਸ਼ਤੀ ਵਿੱਚ ਸਵਾਰ ਰਿਸ਼ਤੇ ਦੀ ਅਮੀਰੀ ਪੈਸਿਆਂ ਦੀ ਅਮੀਰੀ ਨਾਲੋਂ ਵਧੇਰੇ ਸਕੂਨ ਨਾਲ ਅੱਗੇ ਵਧ ਰਹੀ ਸੀ ਡੰਡੀ। ਗਾਮਾ ਵੀ ਬਹੁਤ ਖੁਸ਼ ਸੀ ਕਿ ਸੁਰਜੀਤ ਦੀ ਸਿਆਣਪ ਨਾਲ ਮੋਟਰਸਾਈਕਲ ਬਚ ਗਿਆ, ਨਹੀਂ ਤਾਂ ਔਰਤਾਂ ਤਾਂ ਪੇਕਿਆਂ ਦੇ ਘਰ ਕੋਈ ਪ੍ਰੋਗਰਾਮ ਹੋਵੇ ਤਾਂ ਆਪਦਾ ਘਰ ਪੱਟ ਲੈਂਦੀਆਂ ਨੇ ਡੰਡੀ। ਜਦੋਂ ਗਾਮਾ ਪੈੜ ਤੋਂ ਡਿੱਗਿਆ ਤਾਂ ਕਈ ਦਿਨ ਤਾਂ ਘਰੇ ਹੀ ਬੈਠਾ ਰਿਹਾ ਡੰਡੀ। ਅੱਚ ਵੀ ਲੱਗੀ ਰਹਿੰਦੀ ਕੰਮ ਉੱਤੇ ਜਾਣ ਦੀ ਡੰਡੀ। ਮਰਦੀ ਦਿਹਾੜੀ ਦਾ ਫਿਕਰ ਮੱਥੇ ਦੀਆਂ ਲਕੀਰਾਂ ਨੂੰ ਹੋਰ ਡੂੰਘਾ ਕਰੀ ਜਾਂਦਾ ਸੀ ਡੰਡੀ। ਤੂੰ ਫਿਕਰ ਨਾ ਕਰਿਆ ਕਰ, ਦੁੱਖ-ਸੁੱਖ ਤਾਂ ਸਰੀਰ ਦੇ ਨਾਲ ਹੀ ਨੇ। ਕੁੜੀਆਂ ਨੇ ਪੜ੍ਹ-ਲਿਖ ਕੇ ਆਪਾਂ ਨੂੰ ਬੋਝ ਨਹੀਂ ਦੇਣਾ। ਤੇਜੀ ਵੀ ਹੋਇਆ ਲੈ ਬਰਾਬਰ ਤੇਰੇ, ਜਿਸ ਨੇ ਚੁੰਝ ਲਾਈ ਏ ਚੋਗਾ ਵੀ ਉਸ ਨੇ ਦੇਣਾ ਡੰਡੀ। ਸੁਰਜੀਤ ਦੇ ਬੋਲ ਗਾਮੇ ਦੀਆਂ ਰਗਾਂ ਵਿੱਚ ਊਰਜਾ ਭਰ ਦਿੰਦੇ ਡੰਡੀ। ਮੋਟਰਸਾਈਕਲ ਚਲਾਉਣ ਦੇ ਚਾਅ ਵਿੱਚ ਜਵਾਨੀ ਵਿੱਚ ਪੈਰ ਧਰਦਾ ਤੇਜੀ ਪਹਿਲਾਂ ਪਿਓ ਨੂੰ ਮੋਟਰਸਾਈਕਲ ਉੱਤੇ ਕੰਮ ਉੱਤੇ ਛੱਡ ਆਉਂਦਾ ਡੰਡੀ। ਸਕੂਲੋਂ ਮੁੜਦਾ ਆਥਣੇ ਨਿੱਕੀ ਰਾਣਾ ਨੂੰ ਪਿੰਡੋਂ ਬਾਹਰ ਸਕੂਲ ਵਾਲੀ ਮੈਡਮ ਦੇ ਘਰ ਛੱਡ ਆਉਂਦਾ ਡੰਡੀ। ਨਾਲੇ ਰਾਣਾ।